ਕਿਹੜੇ ਕਿਹੜੇ ਡੇਰੇ ਜਾਂ ਕਿਹੜੇ ਕਿਹੜੇ ਧਾਰਮਿਕ ਆਗੂ ਸਿਆਸੀ ਲੋਕਾਂ ਦੇ ਹੱਕ ਦੇ ਵਿੱਚ ਖੜੇ ਹੋਏ ਜਾਂ ਸਿਆਸਤ ਨੂੰ ਲੈ ਕੇ ਉਹਨਾਂ ਦਾ ਜਿਹੜਾ ਸਿਆਸ ਚੋਣਾਂ ਦੇ ਵਿੱਚ ਪ੍ਰਚਾਰ 'ਚ ਗਏ ਜਾਂ ਸਿਆਸੀ ਲੋਕਾਂ ਦੀ ਪਾਰਟੀਕੂਲਰ ਪਾਰਟੀ ਦੇ ਹੱਕ 'ਚ ਗਏ। ਇਹਨਾਂ ਦੇ ਉੱਤੇ ਦੋ ਹਜ਼ਾਰ ਅੱਠ ਦੇ ਵਿੱਚ ਮਾਲੇਗਾਂਵ ਬਲਾਸਟ ਦਾ ਜਿਹੜਾ ਕੇਸ ਦਰਜ ਹੋਇਆ, ਯੂਏਪੀਏ ਐਨਆਈਏ ਦੀ ਜਾਂਚ ਹੋਈ, ਯੂਏਪੀਏ ਲੱਗਿਆ ਇਹਨਾਂ ਤੇ, ਕੁਝ ਧਾਰਾਵਾਂ 'ਚ ਰਾਹਤ ਮਿਲੀ ਪਰ ਕੇਸ ਅਜੇ ਵੀ ਚੱਲ ਰਿਹਾ। ਧਾਰਮਿਕ ਸ਼ਖਸੀਅਤ ਇੱਕ ਬੜੀ ਵੱਡੇ ਲੈਵਲ ਦੀ ਸ਼ਖਸੀਅਤ ਸੀਗੀ, ਪਰ ਹਾਲਾਤ ਕੀ ਬਣੇ ਇਹ ਤੁਹਾਡੇ ਸਾਹਮਣੇ ਨੇ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਜਿਹੜੇ ਨੇ ਉਹ ਉਹ ਵੀ ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਹੱਕ ਦੇ ਵਿੱਚ ਸਿੱਧੇ ਸਿੱਧੇ ਖੜੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਉਹਨਾਂ ਦੇ ਉੱਤੇ ਜਿਹੜਾ ਡਰੱਗ ਕੇਸ ਬਣਿਆ ਉਹ ਝੂਠਾ ਹੈਗਾ।
ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਬਿਕਰਮ ਸਿੰਘ ਮਜੀਠੀਆ ਦੀ ਕੱਲ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਮੁਲਾਕਾਤ ਹੁੰਦੀ ਹੈ, ਤਾਂ ਉਸ ਮੁਲਾਕਾਤ ਤੋਂ ਬਾਅਦ ਜਦੋਂ ਬਾਬਾ ਜੀ ਬਾਹਰ ਆਉਂਦੇ ਨੇ ਤਾਂ ਮੀਡੀਆ ਦੇ ਨਾਲ ਇੱਕ ਦੋ ਮਿੰਟ ਦੀ ਗੱਲਬਾਤ ਕਰਦੇ ਨੇ। ਹਾਲਾਂਕਿ ਚਰਚਾ ਇਹ ਸੀ ਵੀ ਬਾਬਾ ਜੀ ਕਦੇ ਮੀਡੀਆ ਦੇ ਵਿੱਚ ਨਹੀਂ ਬੋਲਦੇ, ਪਰ ਉਹਨਾਂ ਵੱਲੋਂ ਇੱਕ ਵੱਡੀ ਸਟੇਟਮੈਂਟ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਦਿੱਤੀ ਗਈ ਹੈ ਜੀ। ਉਹਨਾਂ ਦਾ ਕਹਿਣਾ ਕਿ ਬਿਕਰਮ ਮਜੀਠੀਆ ਮੇਰਾ ਦੋਸਤ ਹੈ ਤੇ ਰਿਸ਼ਤੇਦਾਰ ਵੀ ਹੈ, ਮੈਂ ਮਿਲਣ ਨਹੀਂ ਆ ਸਕਦਾ ਜੀ। ਤਾਂ ਪੱਤਰਕਾਰ ਨੇ ਕਿਹਾ ਤੁਸੀਂ ਸੰਤੋ ਤਾਂ ਆਮ ਆਦਮੀ ਪਾਰਟੀ ਵੀ ਘੇਰਦੀ ਹੋਈ ਨਜ਼ਰ ਆਈ ਹੈ। ਆਪਾਂ ਦੇਖਿਆ ਵੀ ਹੈ ਜੀ ਕਿਹੜੇ ਕਿਹੜੇ ਡੇਰਾ ਮੁਖੀ ਜਦੋਂ ਸਰਕਾਰ ਦੇ ਹੱਕ ਦੇ ਵਿੱਚ ਭੁਗਤੇ ਨੇ, ਕਿਸੇ ਪਾਰਟੀ ਦੇ ਹੱਕ ਦੇ ਵਿੱਚ ਭੁਗਤੇ ਨੇ, ਤਾਂ ਕੀ ਅੰਜਾਮ ਹੁੰਦਾ ਅੱਗੇ ਜਾ ਕੇ ਜੀ?
ਦੇਖੋ ਬਲਵਿੰਦਰ, ਬੜਾ ਸੈਂਸਿਟਿਵ ਮਾਮਲਾ ਜਿਹੜਾ ਮੈਂ ਚੱਕਣ ਲੱਗਿਆ ਅੱਜ, ਤੇ ਇਹਦੇ ਮਾਮਲੇ 'ਚ ਸਭ ਤੋਂ ਪਹਿਲਾਂ ਮੈਂ ਇਹ ਸਪਸ਼ਟ ਕਰ ਦਿਆਂ ਕਿ ਮੇਰੇ ਮਨ ਦੇ ਵਿੱਚ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਲਈ ਬੇਹੱਦ ਸਤਿਕਾਰ ਹੈ ਤੇ ਮੈਂ ਉਹਨਾਂ ਦੇ ਜਿੰਨੇ ਵੀ ਅਨੁਯਾਈ ਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਾ ਤੇ ਉਹਨਾਂ ਦੇ ਲਈ ਚੰਗਾ ਲੋਚਦਾ।
ਹੂੰ
ਪਰ ਇੱਥੇ ਨਾਲ ਨਾਲ ਜਦੋਂ ਗੱਲ ਐਨਾਲਿਸਿਸ ਦੀ ਆਉਂਦੀ ਹੈ ਤਾਂ ਉੱਥੇ ਇਹ ਦੇਖਣਾ ਪਏਗਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਮਜੀਠੀਆ ਦੇ ਹੱਕ ਦੇ ਵਿੱਚ ਜਿਹੜੀ ਇਹ ਟਿੱਪਣੀ ਕੀਤੀ ਹੈ ਕਿ ਉਹਨਾਂ ਦੇ ਉੱਤੇ ਜਿਹੜੇ ਕੇਸ ਬਣਾਏ ਗਏ ਨੇ ਡਰੱਗ ਦੇ ਮਾਮਲੇ ਦੇ, ਉਹ ਝੂਠੇ ਨੇ, ਤੇ ਦੂਜੇ ਪਾਸੇ ਸੀਐਮ ਮਾਨ ਨੇ ਜਿਸ ਤਰ੍ਹਾਂ ਦਾ ਇੱਕ ਸਟੇਟਸ ਲਾਇਆ ਉਹਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਕਿ ਜਦੋਂ ਮੁਲਾਕਾਤੀ ਜੱਜ ਬਣਨ ਲੱਗ ਜਾਣ ਤਾਂ ਫਿਰ ਕੰਮ ਖਰਾਬ ਹੋ ਜਾਂਦਾ। ਇਹਨੂੰ ਲੈ ਕੇ ਸਿਆਸਤ ਭਖਦੀ ਹੋਈ ਹੈ। ਕਿਤੇ ਨਾ ਕਿਤੇ ਸੀਐਮ ਮਾਨ ਵੱਲੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਕੱਲ੍ਹ ਦੇ ਬਿਆਨ ਦਾ ਵਿਰੋਧ ਕੀਤਾ ਗਿਆ ਤੇ ਕਿਤੇ ਨਾ ਕਿਤੇ ਇਹ ਮਾ ਇਹ ਡੇਰੇ ਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਦੇ ਜਿਹੜਾ ਇੱਥੇ ਦੀ ਫੇਰੀ ਦਾ, ਵਾਰ-ਵਾਰ ਫੇਰੀ ਦਾ ਤੇ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਕੇਸ ਦਾ ਤੇ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਵੱਲੋਂ ਜੋ ਉਹਨਾਂ ਦੇ ਖਿਲਾਫ ਕੇਸ ਬਣਾਇਆ ਗਿਆ, ਉਸ ਸਾਰੇ ਸਿਸਟਮ ਨੂੰ ਦੇਖ ਕੇ ਲੱਗਦਾ ਹੈ ਇਹਦਾ ਸਿਆਸੀਕਰਨ ਹੋ ਰਿਹਾ। ਤੇ ਹੁਣ ਜਿਹੜਾ ਸਿਆਸੀਕਰਨ ਹੋ ਰਿਹਾ ਤਾਂ ਇਹਦੇ ਵਿੱਚ ਬੜਾ ਸੰਭਲ ਕੇ ਚੱਲਣਾ ਪੈਣਾ ਸਾਰਿਆਂ ਨੂੰ, ਕਿਉਂਕਿ ਜਿਹੜੇ ਬਾਬਾ ਜੀ ਦੇ ਹਿਤੈਸ਼ੀ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੇ ਹਿਤੈਸ਼ੀ ਨੇ, ਮੈਂ ਵੀ ਉਹਨਾਂ ਦਾ ਹਿਤੈਸ਼ੀ ਹਾਂ, ਤਾਂ ਉਹ ਉਹਨਾਂ ਨੂੰ ਉਹਨਾਂ ਦੇ ਬਾਰੇ ਕਹਿੰਦੇ ਨੇ ਕਿ ਬਾਬਾ ਜੀ ਬਚ ਕੇ ਰਹੋ, ਸਿਆਸਤ ਬੜੀ ਬੇਰਹਿਮ ਹੁੰਦੀ ਹੈ। ਮੈਂ ਇਹਦੇ 'ਚ ਕੁਝ ਤੱਥ ਪੇਸ਼ ਕਰਾਂਗਾ ਕਿ ਕਿਹੜੇ-ਕਿਹੜੇ ਲੋਕ ਸਿਆਸੀ, ਕਿਹੜੇ-ਕਿਹੜੇ ਡੇਰੇ ਜਾਂ ਕਿਹੜੇ-ਕਿਹੜੇ ਧਾਰਮਿਕ ਆਗੂ ਸਿਆਸੀ ਲੋਕਾਂ ਦੇ ਹੱਕ ਦੇ ਵਿੱਚ ਖੜ੍ਹੇ ਹੋਏ ਜਾਂ ਸਿਆਸਤ ਨੂੰ ਲੈ ਕੇ ਉਹਨਾਂ ਦਾ ਜਿਹੜਾ ਸਿਆਸ ਚੋਣਾਂ ਦੇ ਵਿੱਚ ਪ੍ਰਚਾਰ 'ਚ ਗਏ ਜਾਂ ਸਿਆਸੀ ਲੋਕਾਂ ਦੀ ਪਰਟੀਕੂਲਰ ਪਾਰਟੀ ਦੇ ਹੱਕ 'ਚ ਗਏ, ਪਰਟੀਕੂਲਰ ਸਿਆਸਤਦਾਨ ਦੇ ਹੱਕ 'ਚ ਗਏ ਤੇ ਬਾਅਦ ਵਿੱਚ ਉਹਨਾਂ ਦੇ ਨਾਲ ਸਿਆਸਤ ਨੇ ਕੀ ਕੀਤਾ। ਆਪਾਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਬਾਪੂ ਆਸਾਰਾਮ ਦੀ। ਤਾਂ ਇਹ ਦੋ ਹਜ਼ਾਰ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਦੌਰਾਨ ਕਈ ਵਾਰ ਬੀਜੇਪੀ ਨੇਤਾਵਾਂ ਦੇ ਨਾਲ ਇਹਨਾਂ ਨੇ ਮੰਚ ਸਾਧਾ ਸਾਂਝਾ ਕੀਤਾ ਬਾਪੂ ਆਸਾਰਾਮ ਹੋਣਾ ਨੇ। ਨਰਿੰਦਰ ਮੋਦੀ, ਲਾਲ ਕ੍ਰਿਸ਼ਨ ਅਡਵਾਨੀ, ਇਹਨਾਂ ਸਮੇਤ ਕਈ ਆਗੂਆਂ ਦੇ ਨਾਲ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਰਵਜਨਿਕ ਹੋਈਆਂ। ਤੇ ਆਸ਼ਰਮ ਜਿਹੜਾ ਸੀਗਾ ਬਾਪੂ ਆਸਾਰਾਮ ਦਾ ਆਸ਼ਰਮ ਸੀ, ਉਸ ਨੂੰ ਕਿਤੇ ਨਾ ਕਿਤੇ ਜਿਹੜਾ ਉਹ ਸਿਆਸਤ ਦਾ ਕੇਂਦਰ ਮੰਨਿਆ ਜਾਣ ਲੱਗ ਪਿਆ ਸੀ ਇੱਕ ਟਾਈਮ ਦੇ ਉੱਤੇ ਆ ਕੇ। ਬਾਅਦ ਵਿੱਚ ਤਾਂ ਹੋਇਆ ਕੀ ਹੋਇਆ ਇਹ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਦੇ ਉੱਤੇ ਨਾਬਾਲਗ ਨਾਲ ਜਿਨਸੀ ਸ਼ੋਸ਼ਣ ਦਾ ਕੇਸ ਦਰਜ ਹੋਇਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ, ਜੋਧਪੁਰ ਕੋਰਟ ਨੇ ਵੱਲੋਂ ਦਿੱਤੀ ਗਈ ਉਹਨਾਂ ਨੂੰ ਸਜ਼ਾ। ਤੇ ਕਈ ਹੋਰ ਐਫ ਆਈ ਆਰਾਂ ਗੁਜਰਾਤ, ਰਾਜਸਥਾਨ ਤੇ ਦਿੱਲੀ ਦੇ ਵਿੱਚ ਉਹਨਾਂ ਦੇ ਉੱਤੇ ਦਰਜ ਹੋਈਆਂ। ਰਾਜਨੀਤਿਕ ਨਜ਼ਦੀਕੀਆਂ ਨਜ਼ਦੀਕੀਆਂ ਦੇ ਬਾਵਜੂਦ ਕਾਨੂੰਨ ਜਿਹੜੀ ਹੈ ਉਹਨਾਂ ਨੇ ਆਪਣੀ ਸਖਤ ਕਾਰਵਾਈ ਕੀਤੀ ਤੇ ਬਾਅਦ ਵਿੱਚ ਬੀਜੇਪੀ ਵੀ ਉਹਨਾਂ ਤੋਂ ਪਿੱਛੇ ਹਟ ਗਈ। ਅੱਜ ਵੀ ਉਹ ਜੇਲ੍ਹ ਦੇ ਅੰਦਰ ਨੇ। ਦੂਜੇ ਨੰਬਰ ਦੇ ਉੱਤੇ ਆਈਏ ਆਪਾਂ ਗੁਰਮੀਤ ਰਾਮ ਰਹੀਮ ਡੇਰਾ ਸੱਚਾ ਸੌਦਾ। ਇਹਨਾਂ ਦੇ ਉੱਤੇ ਸਿਆਸੀ ਲੋਕਾਂ ਦਾ ਸਮਰਥਨ ਕਰਨ ਦੇ ਦੋਸ਼ ਲੱਗੇ। ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਹਰਿਆਣਾ, ਪੰਜਾਬ, ਰਾਜਸਥਾਨ 'ਚ ਵੋਟਾਂ ਦੀ ਅਪੀਲ ਜਿਹੜੀ ਆ ਉਹ ਇੱਥੋਂ ਡੇਰੇ ਵੱਲੋਂ ਗਈ। ਕਾਂਗਰਸ ਤੇ ਬੀਜੇਪੀ ਦੋਹਾਂ ਸਰਕਾਰਾਂ ਦੇ ਨਾਲ ਇਹਦੀ ਨੇੜਤਾ ਰਹੀ। ਦੋ ਹਜ਼ਾਰ ਚੌਦਾਂ 'ਚ ਬੀਜੇਪੀ ਨੂੰ ਅਸਿੱਧੇ ਢੰਗ ਦੇ ਨਾਲ ਇਹਨਾਂ ਵੱਲੋਂ ਸਮਰਥਨ ਕੀਤਾ ਗਿਆ। ਬਾਅਦ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੀਬੀਆਈ ਅਦਾਲਤ ਵੱਲੋਂ ਜਿਨਸੀ ਸ਼ੋਸ਼ਣ ਦੇ ਕੇਸ ਦੇ ਵਿੱਚ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਵੀਹ ਸਾਲ ਦੀ ਕੈਦ ਹੋਈ। ਪੱਤਰਕਾਰ ਛਤਰਪਤੀ ਜਿਹਦੀ ਹੱਤਿਆ ਦੇ ਵਿੱਚ ਜਿਹੜੀ ਸੀਗੀ ਇਹਨਾਂ ਦੇ ਵਿੱਚ ਵੀ ਇਹਨਾਂ ਨੂੰ ਸਜ਼ਾ ਹੋਈ ਤੇ ਰਾਜਨੀਤਿਕ ਸੁਰੱਖਿਆ ਦੇ ਦੋਸ਼ ਲੱਗੇ, ਪਰ ਅੰਤ ਦੇ ਵਿੱਚ ਇਹਨਾਂ ਨੂੰ ਸਜ਼ਾ ਹੋਈ। ਉਸ ਤੋਂ ਬਾਅਦ ਅੱਜ ਉਹ ਜੇਲ੍ਹ ਦੇ ਵਿੱਚ ਨੇ ਤੇ ਉਹਨਾਂ ਦੇ ਉੱਤੇ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੂੰ ਸਿਆਸੀ ਮੰਤਵਾਂ ਲਈ ਬਾਰ-ਬਾਰ ਕੱਢਿਆ ਜਾਂਦਾ ਤੇ ਬਾਰ-ਬਾਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ, ਪੈਰੋਲ ਦੇ ਉੱਤੇ ਬਾਰ-ਬਾਰ ਕੱਢ ਕੇ ਉਹਨਾਂ ਤੋਂ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ। ਫਿਰ ਅੱਗੇ ਆਈਏ ਸਾਧਵੀ ਪ੍ਰਗਿਆ ਠਾਕੁਰ, ਪ੍ਰਗਿਆ ਸਿੰਘ ਠਾਕੁਰ।
ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਦੀ ਸਿਆਸੀ ਭੂਮਿਕਾ ਰਹੀ ਜੀ, ਪਹਿਲਾਂ ਇਹ ਧਾਰਮਿਕ ਪ੍ਰਚਾਰਕ ਰਹੇ ਨੇ, ਬਾਅਦ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਬੀਜੇਪੀ ਦੀ ਐਮਪੀ ਦੀ ਉਮੀਦਵਾਰ ਰਹੇ ਨੇ ਭੋਪਾਲ ਤੋਂ। ਇਹਨਾਂ ਦੇ ਉੱਤੇ ਦੋ ਹਜ਼ਾਰ ਅੱਠ ਦੇ ਵਿੱਚ ਮਾਲੇਗਾਂਵ ਬਲਾਸਟ ਦਾ ਜਿਹੜਾ ਕੇਸ ਦਰਜ ਹੋਇਆ, ਯੂਏਪੀਏ ਐਨਆਈਏ ਦੀ ਜਾਂਚ ਹੋਈ, ਯੂਏਪੀਏ ਲੱਗਿਆ ਇਹਨਾਂ ਤੇ, ਕੁਝ ਧਾਰਾਵਾਂ 'ਚ ਰਾਹਤ ਮਿਲੀ ਪਰ ਕੇਸ ਅਜੇ ਵੀ ਚੱਲ ਰਿਹਾ। ਧਾਰਮਿਕ ਪਛਾਣ, ਸਿਆਸੀ ਜਿਹੜੀ ਆ ਉਹ ਨਿਕਟਤਾ ਤੇ ਗੰਭੀਰ ਅੱਤਵਾਦੀ ਕੇਸ ਜਿਹੜੇ ਨੇ ਇਹਨਾਂ ਦੇ ਇਹਨਾਂ ਦੇ ਉੱਤੇ ਦੋਸ਼ ਲੱਗੇ ਨੇ। ਫਿਰ ਅੱਗੇ ਗੱਲ ਕਰੀਏ ਜੀ ਚੰਦਰ ਸਵਾਮੀ, ਚੰਦਰਾ ਸਵਾਮੀ ਹੁੰਦੇ ਸੀ ਇੱਕ, ਉਹਨਾਂ ਦੇ ਸਿਆਸੀ ਸਮਰਥਨ ਜਿਹੜਾ ਉਹਨਾਂ ਦੇ ਉਹਨਾਂ ਦੇ ਵੀ ਮਾਮਲੇ ਸਾਹਮਣੇ ਆਏ। ਉੱਨੀ ਸੌ ਅੱਸੀ ਤੋਂ ਨੱਬੇ ਦੇ ਦਹਾਕੇ ਦੇ ਤੋਂ ਰਾਜੀਵ ਗਾਂਧੀ, ਨਰਸਿਮਹਾ ਰਾਓ ਦੇ ਨਾਲ ਇਹਨਾਂ ਦੀ ਨੇੜਤਾ ਰਹੀ। ਪ੍ਰਾਈਮ ਮਿਨਿਸਟਰ ਆਫਿਸ ਤੱਕ ਇਹ ਇਹਨਾਂ ਦੀ ਪਹੁੰਚ ਰਹੀ ਸੀਗੀ ਤੇ ਇਹਨਾਂ ਤੇ ਧੋਖਾਧੜੀ, ਫੋਰਨ ਐਕਸਚੇਂਜ ਦੀ ਉਲੰਘਣਾ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੇਸ ਜਿਹੜੇ ਬਣੇ ਤੇ ਫਿਰ ਇਹਨਾਂ ਨੂੰ ਸੀਬੀਆਈ ਦੀ ਜਾਂਚ ਦਾ ਸਾਹਮਣਾ ਪਿਆ ਕਰਨਾ ਪਿਆ ਤੇ ਸਿਆਸਤ, ਧਰਮ ਗੱਠਜੋੜ ਦੇ ਨਾਲ ਸ਼ਮੂਲੀਅਤ ਜਿਹੜੀ ਇਹ ਮਿਸਾਲ ਬਣ ਕੇ ਰਹਿ ਗਈ। ਫਿਰ ਅੱਗੇ ਗੱਲ ਕਰੀਏ ਜੀ ਨਿਤਿਆਨੰਦ, ਸਵਾਮੀ ਨਿਤਿਆਨੰਦ, ਸਿਆਸੀ ਨਜ਼ਦੀਕੀਆਂ ਇਹਨਾਂ ਦੇ ਉੱਤੇ ਵੀ ਜਿਹੜੀ ਹੈ ਉਹ ਗੱਲ ਆਈ ਇਹਨਾਂ ਦੀ। ਦੋ ਹਜ਼ਾਰ ਦਸ ਤੋਂ ਪਹਿਲਾਂ ਬੀਜੇਪੀ ਨੇਤਾਵਾਂ ਦੇ ਨਾਲ ਇਹਨਾਂ ਨੇ ਮੰਚ ਸਾਂਝਾ ਕੀਤਾ। ਹਿੰਦੂਤਵ ਆਧਾਰਿਤ ਸਮਾਗਮ ਜਿਹੜੇ ਸੀ ਉਹਨਾਂ ਦੇ ਵਿੱਚ ਇਹ ਸ਼ਾਮਲ ਹੁੰਦੇ ਰਹੇ। ਇਹਨਾਂ ਦੇ ਉੱਤੇ ਵੀ ਬਾਅਦ ਵਿੱਚ ਜਨਾਨੀ ਸ਼ੋ ਮਤਲਬ ਕਿ ਲੇਡੀਜ਼ ਦਾ ਸ਼ੋਸ਼ਣ ਕਰਨ ਦਾ ਦੋਸ਼ ਲੱਗਿਆ, ਅਗਵਾ, ਬਾਲ ਸ਼ੋਸ਼ਣ, ਇਹਨਾਂ ਦੀਆਂ ਐਫ ਆਈ ਆਰਾਂ ਹੋਈਆਂ, ਭਾਰਤ ਤੋਂ ਫਰਾਰ ਦੱਸੇ ਜਾਂਦੇ ਨੇ ਤੇ ਇਹਨਾਂ ਦੇ ਉੱਤੇ ਵੀ ਕਾਫੀ ਸਾਰੇ ਕੇਸ ਜਿਹੜੇ ਨੇ ਅੱਜ ਵੀ ਪੈਂਡਿੰਗ ਦੱਸੇ ਜਾ ਰਹੇ ਨੇ। ਤੇ ਫਿਰ ਅੱਗੇ ਜੀ ਮੌਲਾਨਾ ਆਜ਼ਮ ਖਾਨ, ਇਹ ਸੰਯੁਕਤ ਜਿਹੜਾ ਇਹਨਾਂ ਤੇ ਕੇਸ ਬਣੇ, ਇਹਨਾਂ ਤੇ ਵੀ ਉੱਤਰ ਪ੍ਰਦੇਸ਼ 'ਚ ਕੁਝ ਮੌਲਵੀਆਂ ਵੱਲੋਂ ਜਿਹੜੇ ਖੁੱਲ੍ਹਾ ਐਸਪੀ ਤੇ ਬੀਐਸਪੀ ਦਾ ਸਮਰਥਨ ਕੀਤਾ ਗਿਆ। ਇਹਨਾਂ ਦੇ ਉੱਤੇ ਭੜਕਾਊ ਭਾਸ਼ਣ, ਚੋਣ ਜਾਬਤਾ, ਐਨ ਐਸ ਏ ਇੱਕ ਸੌ ਤਰਵੰਜਾ ਏ ਯਾਨੀ ਕਿ ਦੰਗੇ ਭੜਕਾਉਣ ਦਾ ਜਿਹੜਾ ਇਹਨਾਂ ਦੇ ਉੱਤੇ ਦੋਸ਼ ਲੱਗੇ ਤੇ ਇਹਨਾਂ ਦਾ ਵੀ ਜਿਹੜਾ ਅੱਗੇ ਕੈਰੀਅਰ ਬਰਬਾਦ ਕਰ ਦਿੱਤਾ ਗਿਆ। ਸੋ ਇਸ ਤੋਂ ਇਲਾਵਾ ਬਾਬਾ ਰਾਮਦੇਵ, ਬਾਬਾ ਰਾਮਦੇਵ ਦੇ ਉੱਤੇ ਵੀ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਚੌਦਾਂ ਵਿੱਚ ਯੂਪੀਏ ਸਰਕਾਰ ਦੇ ਖਿਲਾਫ ਕਰਪਸ਼ਨ ਵਿਰੋਧੀ ਅੰਦੋਲਨ ਦੇ ਵਿੱਚ ਚਿਹਰਾ ਬਣੇ। ਦੋ ਹਜ਼ਾਰ ਚੌਦਾਂ ਵਿੱਚ ਨਰਿੰਦਰ ਮੋਦੀ ਤੇ ਬੀਜੇਪੀ ਲਈ ਖੁੱਲ੍ਹਾ ਸਮਰਥਨ ਕੀਤਾ। ਚੋਣਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਰੈਲੀਆਂ ਤੇ ਬਿਆਨ ਇਹਨਾਂ ਨੇ ਦਿੱਤੇ। ਬੀਜੇਪੀ ਲਈ ਮੁੱਖ ਜਿਹੜੇ ਪ੍ਰਮੁੱਖ ਧਾਰਮਿਕ ਜਿਹੜੇ ਸਾਰਵਜਨਿਕ ਮੰਚਾਂ ਦੇ ਉੱਤੇ ਇਹ ਰਹੇ ਤੇ ਉਸ ਤੋਂ ਬਾਅਦ ਇੱਕ ਮਾਮਲਾ, ਇੱਕ ਟਾਈਮ ਐਸਾ ਵੀ ਆਇਆ ਕਿ ਇਹਨਾਂ ਨੂੰ ਸਾੜੀ ਪਾ ਕੇ ਜਿਹੜਾ ਉਹ ਮੰਚ ਤੋਂ ਭੱਜਣਾ ਪਿਆ। ਤੇ ਧਾਰਮਿਕ ਸ਼ਖਸੀਅਤ ਇੱਕ ਬੜੀ ਵੱਡੇ ਲੈਵਲ ਦੀ ਸ਼ਖਸੀਅਤ ਸੀਗੀ, ਪਰ ਹਾਲਾਤ ਕੀ ਬਣੇ ਇਹ ਤੁਹਾਡੇ ਸਾਹਮਣੇ ਨੇ। ਅੱਜ ਬਾਬਾ ਰਾਮਦੇਵ ਬਾਬਾ ਰਾਮਦੇਵ ਨਾ ਹੋ ਕੇ ਇੱਕ ਬਿਜ਼ਨਸਮੈਨ ਰਾਮਦੇਵ ਬਣ ਕੇ ਰਹਿ ਗਏ ਨੇ। ਇਸ ਤੋਂ ਇਲਾਵਾ ਇਹ ਇਹ ਮਾਮਲਾ ਜਿਹੜਾ ਉਹਨੂੰ ਸਾੜੀ ਪਾ ਕੇ ਭੱਜਣ ਵਾਲਾ ਸੀਗਾ, ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਮਲੀਲਾ ਮੈਦਾਨ ਦੇ ਵਿੱਚ ਜਿਹੜੀ ਸੀਗੀ ਇਹ ਘਟਨਾ ਹੋਈ ਸੀ ਤੇ ਪੁਲਿਸ ਕਾਰਵਾਈ 'ਚ ਜ਼ਖਮੀ ਹੋਏ। ਜ਼ਿਆਦਾਤਰ ਕੇਸ ਸਰਕਾਰੀ ਸਰਕਾਰ ਪੁਲਿਸ ਖਿਲਾਫ ਜਿਹੜੇ ਚੱਲ ਰਹੇ ਸੀਗੇ ਤੇ ਰਾਮਦੇਵ ਜਿਹੜੇ ਨੇ ਹਾਲੇ ਤੱਕ ਦੋਸ਼ੀ ਨਹੀਂ ਬਣਾਏ ਗਏ ਇਹਨਾਂ ਨੂੰ।
ਫਿਰ ਇਸ ਤੋਂ ਇਲਾਵਾ ਜੀ ਰਾਮਪਾਲ ਦੀ ਗੱਲ ਕਰੀਏ, ਪਰ ਰਾਮ ਤਾਂ ਰਾਮਪਾਲ ਦੇ ਉੱਤੇ ਸਿਆਸੀਕਰਨ ਦਾ ਦੋਸ਼ ਤਾਂ ਨਹੀਂ ਲੱਗਿਆ, ਪਰ ਉਹਨਾਂ ਦੇ ਜਿਹੜੇ ਉੱਤੇ ਵੀ ਜਿਹੜੇ ਸੀਗੇ ਉਹ ਹੱਤਿਆ ਤੇ ਕੁਝ ਕੇਸ ਜਿਹੜੇ ਸੀਗੇ ਉਹ ਵੀ ਜਿਹੜੇ ਉਹ ਬਣੇ ਹੈਗੇ ਨੇ। ਤੇ ਇਸ ਤੋਂ ਇਲਾਵਾ ਫਿਰ ਆਪਾਂ ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕਰੀਏ ਤਾਂ ਉਹ ਗਿਆਨੀ ਗੁਰਬਚਨ ਸਿੰਘ ਹੋਣਾ ਨੂੰ ਵੀ ਜਿਹੜਾ ਉਹ ਸਿਆਸਤ ਦੇ ਨਾਲ ਰਲਗੜ ਹੋਣ ਦਾ ਜਿਹੜਾ ਉਹਨਾਂ ਦੇ ਤੋਂ ਦੋਸ਼ ਲੱਗੇ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਨਾਲ ਰਲਣ ਦੇ ਦੋਸ਼ ਲੱਗੇ, ਡੇਰਾ ਮੁਖੀ ਸਰਸਾ ਵਾਲਿਆਂ ਨੂੰ ਉਹਨਾਂ ਨੂੰ ਮਾਫ ਕਰਨ ਦਾ ਜਿਹੜਾ ਸੀਗਾ ਉਹਨਾਂ ਨੇ ਸਿੱਧਾ ਪਹਿਲਾਂ ਮਾਫੀ ਦੇ ਦਿੱਤੀ, ਫਿਰ ਮਾਫੀ ਵਾਪਸ ਲੈ ਲਈ, ਇਦਾਂ ਦੀਆਂ ਘਟਨਾਵਾਂ 'ਚ ਸ਼ਾਮਲ ਹੋਣ ਦਾ ਦੋਸ਼ ਲੱਗਿਆ। ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਕੋਠੀ ਦੇ ਵਿੱਚ ਜਾ ਕੇ ਨਿਰਦੇਸ਼ ਲੈਣ ਦੇ ਦੋਸ਼ ਲੱਗੇ ਇਹਨਾਂ ਦੇ ਉੱਤੇ, ਤੇ ਬਾਅਦ ਵਿੱਚ ਫਿਰ ਇਹਨਾਂ ਨੂੰ ਵੀ ਇਹਨਾਂ ਦੀ ਵੀ ਜਿਹੜੀ ਇਹਨਾਂ ਦੇ ਖਿਲਾਫ ਵੀ ਕਈ ਕੰਪਲੇਂਟਾਂ ਹੋਈਆਂ, ਐਫ ਆਈ ਆਰ ਕਰਨ ਤੱਕ ਗਏ, ਤੇ ਇਹਨਾਂ ਦੀ ਵੀ ਜਿਹੜੀ ਇੱਕ ਸਿੰਘ ਸਾਹਿਬ ਵਾਲੀ ਜਿਹੜੀ ਸ਼ਖਸੀਅਤ ਸੀਗੀ ਉਹਨੂੰ ਬੜੀ ਵੱਡੀ ਢਾਹ ਲੱਗੀ। ਤੇ ਇੱਥੋਂ ਤੱਕ ਕਿ ਜਿਹੜਾ ਪੂਰੇ ਵਿਸ਼ਵ ਦੇ ਜਿਹੜੇ ਸਿੱਖ ਸੀਗੇ ਉਹਨਾਂ ਨੂੰ ਬੜਾ ਇਸ ਚੀਜ਼ ਦਾ ਅਫਸੋਸ ਹੋਇਆ ਕਿ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਇੱਕ ਵਕਾਰੀ ਸੰਸਥਾ, ਇੱਕ ਵਕਾਰੀ ਅਹੁਦਾ ਜਿਹੜਾ ਸੀਗਾ ਉਸ ਦੇ ਬਾਰੇ ਇਸ ਤਰ੍ਹਾਂ ਦੀ ਜਿਹੜੀ ਉਹ ਵਿਵਾਦ ਉਹਦੇ ਨਾਲ ਜੁੜੇ, ਕਿਉਂਕਿ ਗਿਆਨੀ ਗੁਰਬਚਨ ਸਿੰਘ ਹੋਣਾ ਦੇ ਜਿਹੜੇ ਸੀਗੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿੰਦਿਆਂ ਉਹ ਜਿਹੜੇ ਫੈਸਲੇ ਲਏ ਜਿਹੜੇ ਕਿ ਅਕਾਲੀ ਦਲ ਦੇ ਫਾਇਦੇ ਵਿੱਚ ਜਾਂਦੇ ਸੀ, ਤੇ ਬਾਅਦ ਵਿੱਚ ਜਿਹੜਾ ਸੀਗਾ ਉਹਨਾਂ ਦੇ ਉੱਤੇ ਮਾਫੀ ਮੰਗੀ ਗਈ ਜਾਂ ਕੁਝ ਹੋਇਆ ਤੇ ਉਹ ਸਾਰਾ ਦਾ ਸਾਰਾ ਸੰਸਥਾ ਦੇ ਵਕਾਰ ਨੂੰ ਢਾਹ ਲਾਉਣ ਦਾ ਕੰਮ ਹੋਇਆ। ਸੋ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣੀ ਜਿਹੜੇ ਨੇ ਉਹ ਉਹ ਵੀ ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਹੋਣਾ ਦੇ ਹੱਕ ਦੇ ਵਿੱਚ ਸਿੱਧੇ ਸਿੱਧੇ ਖੜੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਉਹਨਾਂ ਦੇ ਉੱਤੇ ਜਿਹੜਾ ਡਰੱਗ ਕੇਸ ਬਣਿਆ ਉਹ ਝੂਠਾ ਹੈਗਾ। ਤਾਂ ਕਿਤੇ ਨਾ ਕਿਤੇ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਡੇਰਾ ਬਿਆਸ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਪ੍ਰੇਮੀ ਨੇ, ਉਹ ਇਹ ਕਹਿੰਦੇ ਨੇ ਕਿ ਬਾਬਾ ਜੀ ਬਚ ਕੇ ਚੱਲੋ, ਸਿਆਸਤ ਬਹੁਤ ਬੇਰਹਿਮ ਹੈ, ਪਿਛਲੇ ਤਜਰਬਿਆਂ ਤੋਂ ਤੁਸੀਂ ਇਹ ਸਾਰਾ ਕੁਝ ਸਿੱਖ ਸਕਦੇ ਹੋ ਕਿ ਜੇਕਰ ਐਡੇ ਵੱਡੇ ਵੱਡੇ ਲੈਵਲ ਦੇ ਲੋਕਾਂ ਨੂੰ ਨਹੀਂ ਬਖਸ਼ਿਆ ਗਿਆ, ਡੇਰਾ ਸਰਸਾ ਜਿਹੜਾ ਹੈ ਉਹ ਇਹ ਬਹੁਤ ਸਾਰੇ ਲੋਕਾਂ ਦਾ ਇਹ ਦਾਅਵਾ ਹੈਗਾ ਕਿ ਡੇਰਾ ਸਰਸਾ ਡੇਰਾ ਬਿਆਸ ਨਾਲੋਂ ਕਿਤੇ ਤਾਕਤਵਰ ਤੇ ਕਿਤੇ ਮਜ਼ਬੂਤ ਤੇ ਕਿਤੇ ਵੱਧ ਫਾਲੋਅਰ ਵਾਲਾ ਡੇਰਾ ਸੀ, ਪਰ ਉਹਦੇ ਮੁਖੀ ਦੇ ਨਾਲ ਕੀ ਹੋਇਆ ਸਾਰਿਆਂ ਦੇ ਸਾਹਮਣੇ ਆ। ਤੇ ਅੱਜ ਡੇਰਾ ਬਿਆਸ ਦੇ ਮੁਖੀ ਦੇ ਖਿਲਾਫ ਪਹਿਲੀ ਵਾਰ ਜਿਹੜਾ ਉਹ ਸਿਆਸੀ ਲੋਕ ਜਿਹੜੇ ਨੇ ਕੁਝ ਹੱਕ ਦੇ ਵਿੱਚ ਤੇ ਕੁਝ ਖਿਲਾਫ ਬਿਆਨ ਦੇ ਰਹੇ ਨੇ। ਇਹ ਕਿਤੇ ਨਾ ਕਿਤੇ ਇਹ ਸਿਆਸੀਕਰਨ ਹੋ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੁਣਾਂ ਦੇ ਖਿਲਾਫ ਵੀ ਕੁਛ ਨਾ ਕੁਛ ਹੋ ਸਕਦਾ, ਜਿਨ੍ਹਾਂ ਦੇ ਬਾਰੇ ਪਹਿਲਾਂ ਹੀ ਵਿੱਤੀ ਲੈਣ ਦੇਣ ਦੇ ਮਾਮਲਿਆਂ ਨੂੰ ਸੀਬੀਆਈ ਤੇ ਜਿਹੜੀ ਆਪਣਾ ਈਡੀ ਹੈ ਉਹ ਉਹਨਾਂ ਤੋਂ ਪੁੱਛਤਾਛ ਕਰ ਚੁੱਕੀ ਹੈ। ਭਾਵੇਂ ਕਿ ਉਹਨਾਂ ਤੇ ਦੋਸ਼ ਸਾਬਤ ਨਹੀਂ ਹੋਏ, ਭਾਵੇਂ ਕਿ ਉਹਨਾਂ ਤੇ ਕੁਛ ਵੀ ਨਹੀਂ ਹੋਇਆ, ਲੇਕਿਨ ਉਹ ਕਿਤੇ ਨਾ ਕਿਤੇ ਵਿਵਾਦਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਘਿਰ ਸਕਦੇ ਨੇ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।